ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਜਿਵੇਂ ਦਾਲਾਂ ਬਾਰੇ। ਕਈ ਵਾਰ ਜਿਵੇਂ ਆਪਾਂ ਦਾਲਾਂ ਲੈ ਕੇ ਰੱਖ ਲੈਂਦੇ ਹਾਂ ਜੀ, ਤੇ ਇਹ ਬਹੁਤ ਜ਼ਿਆਦਾ ਛੇਤੀ ਖਰਾਬ ਹੋ ਜਾਂਦੀਆਂ। ਤੇ ਅੱਜ ਆਪਾਂ ਤੁਹਾਨੂੰ ਤਿੰਨ ਚਾਰ ਇਹ ਤਰੀਕੇ ਦੱਸਾਂਗੇ ਤੇ ਜਿਹਦੇ ਨਾਲ ਬਿਲਕੁਲ ਵੀ ਦਾਲਾਂ ਖਰਾਬ ਨਹੀਂ ਹੋਣਗੀਆਂ। ਤੁਸੀਂ ਸਾਲ ਭਰ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਇਸੇ ਤਰੀਕੇ ਨਾਲ ਹੀ। ਜਿਵੇਂ ਕਿ ਪਹਿਲੀ ਦਾਲ ਹੈਗੀ ਆਪਣੀ ਇਹ ਮੂੰਗੀ ਮਸਰੀ ਦੀ, ਤੇ ਇਹ ਹੈਗੇ ਆਪਣੇ ਬਲੈਕ ਚਨੇ, ਕਾਲੇ ਛੋਲੇ, ਤੇ ਇਹ ਮੱਕੀ ਹੈਗੀ। ਚਲੋ ਇਹ ਵੀ ਤੁਸੀਂ ਦਾਲਾਂ ਲਾ ਲਓ, ਭਾਵੇਂ ਅਨਾਜ ਲਾ ਲਓ, ਤੇ ਇਹ ਵੀ ਆਪਾਂ ਸਟੋਰ ਕਰਨੀ ਦੱਸਾਂਗੇ ਤੁਹਾਨੂੰ, ਕਿਉਂਕਿ ਮੱਕੀ ਵੀ ਖਰਾਬ ਹੋ ਜਾਂਦੀ ਹੈ ਨਾ ਘੁਣਾ ਜਿਹਾ ਲੱਗ ਕੇ, ਤੇ ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹ ਹੈਗੇ ਰਾਜਮਾ। ਤੇ ਹੁਣ ਆਪਾਂ ਅਲੱਗ-ਅਲੱਗ ਤਰੀਕੇ ਦੱਸਾਂਗੇ ਜੀ ਤੁਹਾਨੂੰ ਇਹ ਸਾਰੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜਿਵੇਂ ਕਿ ਕਈ ਵਾਰ ਮੀਂਹ ਕਣੀ ਦਾ ਮੌਸਮ ਹੁੰਦਾ ਜੀ, ਤੇ ਆਪਾਂ ਦਾਲਾਂ ਵੱਧ ਲੈ ਕੇ ਰੱਖ ਲੈਂਦੇ ਆ, ਤਾਂ ਇਹ ਅਕਸਰ ਖਰਾਬ ਹੋ ਜਾਂਦੀਆਂ ਜਦੋਂ ਆਪਾਂ ਇਹਨਾਂ ਨੂੰ ਛੇਤੀ ਨਹੀਂ ਵਰਤਦੇ, ਤੇ ਪਈਆਂ ਪਈਆਂ ਖਰਾਬ ਹੋ ਜਾਂਦੀਆਂ ਇਹ। ਤੇ ਇਹਦੇ ਲਈ ਜੀ ਤੁਸੀਂ ਕੀ ਕਰਨਾਗਾ, ਪਹਿਲਾਂ ਤਾਂ ਹੈਗਾ ਜੀ ਇਹ ਜਿਵੇਂ ਆਪਾਂ ਸਰ੍ਹੋਂ ਦਾ ਤੇਲ ਲੈ ਲਓ, ਸਰ੍ਹੋਂ ਦੇ ਤੇਲ ਨੂੰ ਆਪਾਂ ਇਸ ਤਰੀਕੇ ਨਾਲ ਪਾ ਲਾਂਗੇ ਆਪਾਂ, ਤੇ ਫਿਰ ਇਹਨੂੰ ਹੱਥ ਨਾਲ ਮਿਕਸ ਕਰ ਲਾਂਗੇ। ਹੱਥ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਸਾਰੇ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ। ਇਹ ਪਹਿਲਾ ਤਰੀਕਾ ਜੀ ਆਪਣਾ। ਤੇ ਇਹ ਮੈਂ ਪੋਲੀਥੀਨ ਦੇ ਵਿੱਚ ਹੀ ਦੱਸ ਰਹੀ ਹਾਂ ਤੁਹਾਨੂੰ, ਇਹ ਮੈਂ ਵੀਡੀਓ ਬਣਾ ਰਹੀ ਸੀ ਇਸ ਕਰਕੇ। ਤੇ ਆਪਾਂ ਨੇ ਕੋਈ ਵੀ ਡੱਬੇ ਲੈ ਲੈਣੇ ਆ ਪਹਿਲਾਂ, ਤੇ ਡੱਬੇ ਆਪਣੇ ਸੁੱਕੇ ਹੋਣੇ ਚਾਹੀਦੇ ਆ ਜੀ, ਸਾਫ਼ ਸੁਥਰੇ ਤੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ, ਵਿੱਚੋਂ ਗਿੱਲੇ ਨਹੀਂ ਹੋਣੇ ਚਾਹੀਦੇ। ਤੇ ਫੇਰ ਹੀ ਆਪਾਂ ਦਾਲਾਂ ਸਟੋਰ ਕਰਨੀਆਂ ਇਹ, ਕਿਉਂਕਿ ਜੇਕਰ ਆਪਾਂ ਥੋੜ੍ਹੇ ਜਿਹੇ ਵੀ ਗਿੱਲੇ ਡੱਬੇ ਦੇ ਵਿੱਚ ਦਾਲਾਂ ਪਾ ਦਾਂਗੇ ਤਾਂ ਉਹ ਖਰਾਬ ਹੋ ਜਾਣਗੀਆਂ। ਤੇ ਪਹਿਲਾ ਤਰੀਕਾ ਇਹ ਜੀ, ਇਹਨਾਂ ਤੇ ਆਪਾਂ ਸਰ੍ਹੋਂ ਦਾ ਤੇਲ ਲਗਾ ਦਾਂਗੇ। ਸਰ੍ਹੋਂ ਦਾ ਤੇਲ ਕੱਚਾ ਹੋਣਾ ਚਾਹੀਦਾ ਜੀ, ਪੱਕਿਆ ਹੋਣਾ ਨਹੀਂ ਚਾਹੀਦਾ। ਤੇ ਹੁਣ ਆਪਾਂ ਦੂਸਰਾ ਤਰੀਕਾ, ਜਿਵੇਂ ਇਹ ਛੋਲੇ ਹੈਗੇ, ਤੇ ਛੋਲੇ ਵੀ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦੇ ਆ, ਤੇ ਆਪਾਂ ਇਹ 'ਚ ਦੂਸਰੀ ਚੀਜ਼ ਪਾਵਾਂਗੇ। ਇਹਦੇ ਲਈ ਆਪਾਂ ਨੇ ਰੱਖ ਲੈਣਾ ਜੀ ਕੋਈ ਕੱਪੜਾ, ਇਸ ਤਰੀਕੇ ਦਾ ਪਤਲਾ ਜਿਹਾ ਕੱਪੜਾ ਹੋਵੇ, ਤੇ ਉਹਦੇ ਵਿੱਚ ਆਪਾਂ ਪਾ ਦਾਂਗੇ ਮੇਥੀ। ਜਿਵੇਂ ਆਪਾਂ ਇਹ ਕਸਤੂਰੀ ਮੇਥੀ ਲਈ ਹੈ ਜੀ, ਤੇ ਇਹ ਆਪਾਂ ਪਾਤੀ। ਤੇ ਮੇਥੀ ਨਾਲ ਜੀ ਬਿਲਕੁਲ ਵੀ ਇਹ ਕਾਲੇ ਛੋਲੇ ਖਰਾਬ ਨਹੀਂ ਹੁੰਦੇ ਹੈਗੇ। ਹੁਣ ਆਪਾਂ ਇਹਨੂੰ ਉੱਤੋਂ ਦੇ ਦਾਂਗੇ ਗੱਠ ਕੱਪੜੇ ਨੂੰ। ਇਸ ਤਰੀਕੇ ਨਾਲ ਆਪਾਂ ਇਹਦੀ ਪੋਟਲੀ ਜਿਹੀ ਬਣਾ ਲੈਣੀ ਹੈਗੀ, ਤੇ ਇਹਨਾਂ ਨੂੰ ਆਪਾਂ ਨਾ ਛੋਲਿਆਂ ਦੇ ਵਿੱਚ ਇਸ ਤਰੀਕੇ ਨਾਲ ਰੱਖ ਦੇਣਾਗਾ। ਤੇ ਹੁਣ ਆਪਾਂ ਤੀਸਰਾ ਤਰੀਕਾ ਦੱਸਣ ਲੱਗੇ ਹਾਂ ਜੀ। ਤੀਸਰਾ ਤਰੀਕਾ ਇਹ ਹੈਗਾ ਜਿਵੇਂ ਮੂੰਗੀ ਮਸਰੀ ਦੀ ਦਾਲ, ਤੇ ਇਹਦੇ ਲਈ ਆਪਾਂ ਲਵਾਂਗੇ ਤੇਜ ਪੱਤਾ, ਤੇ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਦਾਲ ਦੇ ਵਿੱਚ ਰੱਖ ਦਾਂਗੇ।
ਤੇ ਉੱਤੋਂ ਆਪਾਂ ਕਵਰ ਕਰ ਦਾਂਗੇ ਇਹਨੂੰ ਇਸ ਤਰੀਕੇ ਨਾਲ। ਤੇ ਛੋਲਿਆਂ ਨੂੰ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਢੱਕ ਦੇਣਾ ਜੀ। ਮੇਰੇ ਕੋਲ ਇਹ ਛੋਲੇ ਘੱਟ ਸੀਗੇ, ਤਾਂ ਕਰਕੇ ਇਹ ਉੱਪਰ ਹੀ ਦਿਖ ਰਹੀ ਹੈ ਪੋਟਲੀ। ਤੇ ਇਹਨੂੰ ਤੁਸੀਂ ਵਿੱਚ ਇਸੇ ਤਰ੍ਹਾਂ ਹੀ ਦਬਾ ਦੇਣਾਗਾ, ਦੱਬ ਦੇਣਾ ਮਤਲਬ ਦਾਲ ਦੇ ਵਿੱਚ। ਤੇ ਇਹ ਸੀਗੇ ਜੀ ਤੇਜ ਪੱਤੇ। ਤੇ ਹੁਣ ਜਿਵੇਂ ਇਹ ਰਾਜਮਾਂਹ ਗੇ, ਤੇ ਇਹਨਾਂ ਲਈ ਆਪਾਂ ਲੈ ਲੈਣੀ ਆ ਹਿੰਗ। ਇਹ ਹੈਗੀ ਮੋਟੀ ਹਿੰਗ ਹੈਗੀ ਇਹ। ਇਹਦੇ ਲਈ ਫਿਰ ਤੁਸੀਂ ਜੀ ਜਿਵੇਂ ਇਹ ਕੱਪੜਾ ਲੈ ਲੈਣਾਗਾ ਪਤਲਾ, ਤੇ ਇਹਦੇ ਵਿੱਚ ਆਪਾਂ ਹਿੰਗ ਪਾ ਦੇਣੀ ਆ, ਜਿਵੇਂ ਆਪਾਂ ਮੇਥੀ ਪਾਈ ਸੀ, ਇਸ ਤਰੀਕੇ ਨਾਲ ਆਪਾਂ ਹਿੰਗ ਨੂੰ ਵੀ ਗੱਠ ਦੇ ਦਾਂਗੇ। ਤੇ ਇਹਦੀ ਵੀ ਆਪਾਂ ਨੇ ਪੋਟਲੀ ਬਣਾ ਲਈ, ਤੇ ਇਹ ਵੀ ਇਸੇ ਤਰੀਕੇ ਨਾਲ ਹੀ ਆਪਾਂ ਇਹਦੇ ਵਿੱਚ ਦੱਬ ਦਾਂਗੇ ਵਿੱਚ ਇਹਨੂੰ ਗੱਭੇ ਕਰਕੇ ਇਸ ਤਰੀਕੇ ਨਾਲ ਪੋਟਲੀ ਨੂੰ। ਤੇ ਇਹ ਦਾਲਾਂ ਜੀ ਬਿਲਕੁਲ ਵੀ ਨਹੀਂ ਖਰਾਬ ਹੋਣਗੀਆਂ, ਸਾਲ ਭਰ ਤੱਕ ਤੁਸੀਂ ਇਹਨਾਂ ਨੂੰ ਵਰਤ ਸਕਦੇ ਆ ਟੈਨਸ਼ਨ ਫ੍ਰੀ ਹੋ ਕੇ। ਤੇ ਹੁਣ ਜੇਕਰ ਤੁਹਾਡੇ ਕੋਲ ਕੋਈ ਵੀ ਸਮਾਨ ਨਹੀਂ ਹੈਗਾ ਤਾਂ ਸਭ ਤੋਂ ਸਸਤਾ ਤਰੀਕਾ ਦੱਸਦੀ ਆਂਗੀ। ਜਿਵੇਂ ਆਪਣਾ ਖਾਣ ਵਾਲਾ ਨਮਕ ਹੁੰਦਾ ਨਾ, ਤੇ ਇਸ ਤਰੀਕੇ ਨਾਲ ਨਮਕ ਲੈ ਲੈਣਾ ਜੀ, ਤੇ ਆਪਾਂ ਦਾਲ ਦੇ ਵਿੱਚ ਰਲਾ ਲਾਂਗੇ ਚੰਗੀ ਤਰ੍ਹਾਂ ਹੱਥ ਨਾਲ ਨਾ ਇਹਨੂੰ ਐ ਮਿਕਸ ਕਰ ਲਾਂਗੇ ਆਪਾਂ ਦਾਲ ਦੇ ਵਿੱਚ। ਤੇ ਜੇਕਰ ਤੁਸੀਂ ਦਾਲ ਦੇ ਵਿੱਚ ਨਮਕ ਰਲਾ ਦੋਗੇ ਤਾਂ ਫਿਰ ਵੀ ਇਹ ਦਾਲ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਕਿਉਂਕਿ ਇਹ ਦਾਲਾਂ ਆਪਾਂ ਧੋ ਕੇ ਬਣਾਉਣੀਆਂ ਹੁੰਦੀਆਂ ਜਦੋਂ ਵੀ ਬਣਾਉਣੀਆਂ ਹੁੰਦੀਆਂ, ਤੇ ਇਹ ਨਮਕ ਨੁਮਕ ਸਭ ਕੁਝ ਸਾਫ਼ ਹੋ ਜਾਂਦਾਗਾ ਧੋਣ ਵੇਲੇ ਦਾਲਾਂ। ਤੇ ਇਹ ਆਪਾਂ ਨੇ ਤੁਹਾਨੂੰ ਚਾਰ ਪੰਜ ਤਰੀਕੇ ਦੱਸੇ ਆ ਜੀ ਦਾਲਾਂ ਨੂੰ ਸਟੋਰ ਕਰਕੇ ਰੱਖਣ ਦੇ। ਇਸ ਤਰੀਕੇ ਨਾਲ ਬਿਲਕੁਲ ਵੀ ਦਾਲਾਂ ਖਰਾਬ ਨਹੀਂ ਹੋਣਗੀਆਂ। ਤੇ ਜੇਕਰ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਜੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।